ਜਿਹੜਾ ਖਰੀਦਿਆ ਸੀ, ਗਾਰਡਨ ਸੀ, ਉੱਥੇ ਪੰਜ ਚਾਰ ਦਿਨ ਹੀ ਰਹੇ। ਜਦ ਨੂੰ ਸੇਵਕਾਂ ਨੇ ਬੇਨਤੀ ਕੀਤੀ, ਘਰ ਚਲੇ ਗਏ। ਤੇ ਪਰ ਡਿਪੈਂਡ ਨਹੀਂ ਸੀ ਕਿਸੇ ਤੇ ਕਰਦੇ ਸੀ, ਬੇਪਰਵਾਹ ਸੀ। ਮਰਸੈਡੀ ਕਾਰ ਨਵੀਂ ਖਰੀਦ ਕੇ ਹੀਥਰੋ ਏਅਰਪੋਰਟ ਤੇ ਖੜਾਈ ਸੀ, ਫੇਰ ਗਏ ਸੀ। ਤੇ ਆਏਂ ਨਹੀਂ ਵੀ ਕਿਸੇ ਨੂੰ ਕੁਛ ਕਹਿਣਾ ਪਵੇ। ਤੇ ਉਦੋਂ ਉਹਨਾਂ ਨੇ ਚਿੱਠੀ ਪਾਈ ਸੀ ਮੈਨੂੰ ਵੀ ਜਿੰਨਾ ਛੇਤੀ ਹੋ ਜੇ।
ਬਾਕੀ ਮਹਾਂਪੁਰਸ਼।
ਉਦੋਂ ਸੱਚ ਉਹਦੀ ਗੱਲ ਬੂਟਾ ਸਿੰਘ ਦੀ ਦੱਸਣੀ ਸੀ। ਚਿੱਠੀ ਤੇ ਉਹ ਰੋ ਪਿਆ ਸੀ ਜਿਹੜੀ ਮੈਨੂੰ ਚਿੱਠੀ ਆਈ। ਉਹ ਚਿੱਠੀ ਇੰਟਰਨੈਟ ਤੇ ਤੁਸੀਂ ਦੇਖ ਵੀ ਸਕਦੇ ਹੋ। ਤੇ ਬੂਟਾ ਸਿੰਘ ਕਹਿੰਦਾ, ਮੈਂ ਕਿਹਾ ਤੂੰ ਰੋ ਕਿਉਂ ਪਿਆ, ਗੱਲ ਕੀ ਹੈ ਸਰਦਾਰ ਜੀ ਤੁਹਾਡੀ ਕੀ ਹੈ? ਉਹ ਕਹਿੰਦਾ ਜਦ ਅਸੀਂ ਅੰਦਰ ਗਏ ਸੀ, ਮੈਂ ਮਹਾਰਾਜ ਨੂੰ ਨਮਸਕਾਰ ਕਰਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਇੰਗਲੈਂਡ ਦੀ ਸੰਗਤ ਦਾ ਭਲਾ ਕਰਕੇ ਇੰਡੀਆ ਦੀ ਸੰਗਤ ਦਾ ਵੀ ਭਲਾ ਕਰਿਓ ਤੇ ਕਿਰਪਾ ਕਰਿਓ, ਛੇਤੀ ਮੋੜੇ ਪਾ ਲਿਓ। ਕਹਿੰਦਾ ਸੰਤ ਮਹਾਰਾਜ ਜੀ ਨੇ ਮੇਰੇ ਮੋਢੇ ਤੇ ਹੱਥ ਰੱਖ ਕੇ ਮੈਨੂੰ ਕਹਿੰਦੇ, ਬੂਟਾ ਸਿਆਂ ਆਉਣਾ ਕਿਹਨੇ ਆ, ਮੈਂ ਤਾਂ ਇਹ ਖੱਪਰ ਨੂੰ ਉੱਥੇ ਲਿਜਾਣਾ ਜਿੱਥੇ ਇਹਦਾ ਥਾਂ ਹੈ ਫੁੱਟਣ ਦਾ। ਕਹਿੰਦੇ ਜਦ ਚਾਰ ਗੱਲਾਂ ਹੁੰਦੀਆਂ ਨੇ, ਬੂਟਾ ਸਾਨੂੰ ਆ ਦੱਸੀਆਂ ਸੀ, ਤਾਂ ਮੌਤ ਹੁੰਦੀ ਹੈ, ਨਹੀਂ ਤਾਂ ਪ੍ਰਾਣੀ ਦੇ ਸਾਹ ਨਹੀਂ ਨਿਕਲਦੇ। ਇੱਕ ਤਾਂ ਸਵਾਸ ਮੁੱਕ ਜਾਣ, ਦੂਜਾ ਅੰਨ ਜਲ ਮੁੱਕ ਜੇ, ਤੀਜੀ ਉਹ ਬਣਤ ਬਣ ਜੇ, ਚੌਥੀ ਉਹ ਜਗ੍ਹਾ ਆ ਜੇ। ਚਾਰ ਚੀਜ਼ਾਂ ਇਕੱਠੀਆਂ ਹੋਣ ਕਹਿੰਦੇ ਫੇਰ ਸਰੀਰ ਛੁੱਟਦਾ, ਨਹੀਂ ਨਹੀਂ ਛੁੱਟਦਾ। ਇਹ ਸਰੀਰ ਦੀ ਪਰਮੇਸ਼ਰ ਜਿਹੜੀ ਨੇਚਰ ਮਦਦ ਕਰਦੀ ਹੈ, ਪਰਮੇਸ਼ਰ ਦੀ ਸ਼ਕਤੀ ਮਦਦ ਕਰਦੀ ਹੈ। ਕਹਿੰਦੇ ਇਹ ਸਰੀਰ ਦੇ ਫੁੱਟਣ ਦਾ ਥਾਂ ਉੱਥੇ, ਮੈਂ ਤੈਨੂੰ ਉੱਥੇ ਲਿਜਾਣਾ ਜਿੱਥੇ ਖੱਪਰ ਨੇ ਟੁੱਟਣਾ।
ਉਹ ਈਸ਼ਵਰ ਮੁੱਲਿਆ ਲਾਲਚ ਨਹੀਂ ਹਿੱਦਾਂ ਕਿ
ਨਹੀਂ, ਉਹਦੇ 'ਚ ਤਾਂ ਉਹ ਤਾਂ ਪਹਿਲਾਂ ਬਣਾਇਆ ਸੀ, ਸ਼ਾਇਦ ਹੁਣ ਗੁਰਮੁਖਾਂ ਨੇ ਲਿਖਤਾ ਹੋਵੇ।
ਉਹ ਬਿਲਕੁਲ।
ਇਹ ਤਾਂ ਫਿਰ ਲਾਸਟ ਦੀ ਗੱਲ ਸੀ, ਉਹ ਤੋਂ ਪਹਿਲਾਂ ਲਿਖ ਚੁੱਕੇ ਸੀ।
ਹੂੰ।
ਇਹ ਉੱਨੀ ਸੌ ਪਝੱਤਰ ਦੀ ਗੱਲ ਹੈ ਜਾਂ ਬੂਟਾ ਸਿੰਘ ਕਹਿੰਦਾ ਆਹ ਚਿੱਠੀ 'ਚ ਉਵੇਂ ਹੀ ਲਿਖਿਆ ਹੋਇਆ, ਚਿੱਠੀ 'ਚ ਲਿਖਿਆ ਮੇਰੇ ਵਾਸਤੇ ਚਿੱਠੀ ਭੇਜੀ ਸੀ। ਮੇਰਾ ਨਾਂ ਸੀ ਗੁਰਦਿਆਲ ਸਿੰਘ ਤੇ ਸੰਤ ਮਹਾਰਾਜ ਨੇ ਮੇਰਾ ਨਾਂ ਭਗਵਾਨ ਜੀ ਰੱਖਿਆ ਸੀ। ਕਹਿੰਦੇ ਸੀ ਤੈਨੂੰ ਛੇ ਜਨਮ ਹੋ ਗਏ ਮੇਰੀ ਸੇਵਾ ਕਰਦੇ ਨੂੰ, ਇਸ ਕਰਕੇ ਥੱਲੇ ਤਹਿਖਾਨੇ 'ਚ ਸਮਾਂ ਮਿਲਿਆ। ਦੋ ਘੰਟੇ ਸਮਾਂ ਦਸ ਬਾਰਾਂ ਸਾਲ ਮਿਲਦਾ ਰਿਹਾ, ਅੱਠ ਤੋਂ ਦਸ ਵਜੇ ਤੱਕ ਰਾਤ ਦੇ, ਇਕੱਲੇ ਹਜ਼ੂਰ ਮਹਾਰਾਜ ਨਾਲ। ਉਹ ਤਾਂ ਬਹੁਤ ਔਖਾ ਸੀ, ਰਾਜੇ ਮਹਾਰਾਜਾ ਨੂੰ ਨਹੀਂ ਸੀ ਮਿਲਦਾ ਉਹਨਾਂ ਕੋਲੇ ਤਾਂ। ਇੰਦਰਾ ਨੇ ਪੰਜ ਮਿੰਟ ਮੰਗੇ ਸੀ, ਉਦੋਂ ਮੈਂ ਵੀ ਉੱਥੇ ਦਿੱਲੀ ਸੀ, ਕੋਕਾ ਕੋਲੇ ਵਾਲੇ ਸਰਦਾਰ ਰਾਹੀਂ ਵੀ ਮੈਨੂੰ ਪੰਜ ਮਿੰਟ ਦੇ ਦਿਓ, ਮੈਨੂੰ ਪਤਾ ਵੀ ਉਹ ਰਾਜੇ ਮਹਾਰਾਜੇ ਦੀ ਪਰਵਾਹ ਨਹੀਂ ਕਰਦੇ, ਜਿਹੜਾ ਟਾਈਮ ਉਹ ਦੇਣਗੇ ਮੈਂ ਉਸੇ ਟਾਈਮ ਪਹੁੰਚ ਜੂੰਗੀ, ਮੈਂ ਇਕੱਲੀ ਨੇ ਪੰਜ ਮਿੰਟ ਮੈਨੂੰ ਚਾਹੀਦੇ। ਉਹਨੇ ਬੇਨਤੀ ਕਰਤੀ, ਉਦੋਂ ਮੈਂ ਵੀ ਹਜ਼ੂਰ ਦੇ ਪਾਸ ਹੀ ਬੈਠਾ ਸੀ ਦਿੱਲੀ। ਮਹਾਰਾਜ ਜੀ ਕਹਿੰਦੇ ਪੰਜ ਮਿੰਟ ਮੇਰੇ ਕੋਲ, ਪਝੱਤਰ ਦੀ ਗੱਲ ਆ ਉੱਨੀ ਸੌ, ਉਹ ਕਹਿੰਦੇ ਮੇਰੇ ਕੋਲ ਖਰਾਬ ਕਰਨ ਵਾਸਤੇ ਨਹੀਂ ਪੰਜ ਮਿੰਟ ਹੈ, ਇਹੀ ਪੰਜ ਮਿੰਟ ਕਿਸੇ ਗਰੀਬ ਨੂੰ ਦਊਂਗਾ, ਉਹਦਾ ਕਹਿੰਦੇ ਬਦਲ ਜੂ ਜੀਵਨ। ਮੈਂ ਆਪਣੇ ਪੰਜ ਮਿੰਟ ਖਰਾਬ ਨਹੀਂ ਕਰ ਸਕਦਾ, ਮੇਰੇ ਕੋਲ ਸਾਰੇ ਦੇਸ਼ ਦੀ ਗੁਰੂ ਨਾਨਕ ਦਾ ਸਮਾਂ ਜਿਹੜਾ ਉਸੀ ਦਾ ਬਖਸ਼ਿਆ ਹੋਇਆ।
ਹਾਏ ਹਾਏ।
ਕੈਰੋਂ ਨੂੰ ਵੀ ਨਹੀਂ ਸੀ ਆਉਣ ਦਿੱਤਾ ਕਦੇ ਨਾ।
ਹਾਂ, ਜੇ ਕਹਿੰਦੇ ਤੂੰ ਲੈ ਕੇ ਆਇਆ ਮੈਂ ਕਮਰੇ 'ਚ ਨਹੀਂ ਵੜਨ ਦੇਣੀ, ਫਿਰ ਕਹੇਗਾ ਮੇਰੀ ਬੇਇੱਜ਼ਤੀ ਹੋ ਗਈ। ਉਦੋਂ ਤਾਂ ਉਹਨੂੰ ਲੋਹੇ ਦੀ ਤੀਵੀਂ ਕਿਹਾ ਸੀ ਬਾਕੀ ਦੇਸ਼।
ਨਹੀਂ ਤਾਂ ਆਮ ਸੰਤ ਕਹਿੰਦਾ ਬੱਲੇ ਬੱਲੇ, ਜੇ ਇੰਦਰਾ ਮੇਰੇ ਕੋਲੇ ਆ ਗਈ ਬਹਿ ਜਾ ਬਹਿ ਜਾ ਹੋ ਜੂ।
ਵਾਹਿਗੁਰੂ
ਹਿੰਦੁਸਤਾਨ ਦੀ ਪ੍ਰਾਈਮ ਮਿਨਿਸਟਰ ਆਉਂਦੀ ਹੈ ਸੰਤਾਂ ਕੋਲੇ। ਪੰਜ ਮਿੰਟ ਦਿੱਤੇ ਨਹੀਂ ਸੀ। ਕਹਿੰਦੇ ਜਿੰਨਾ ਜਦੋਂ ਅਸੀਂ ਚਲੇ ਗਏ ਫੇਰ ਭਾਵੇਂ ਮਹੀਨਾ ਰੱਖ ਕੇ ਸੇਵਾ ਕਰ ਲਈ।
ਵਾਹਿਗੁਰੂ।
ਹਾਂ, ਬੇਪਰਵਾਹੀ ਸੀ। ਉਦੋਂ ਫਿਰ ਮਹਾਰਾਜ ਨੇ ਚਿੱਠੀ ਪਾ ਕੇ ਮੈਨੂੰ ਬੁਲਾ ਲਿਆ ਸੀ। ਉਹ ਚਿੱਠੀ ਵੀ ਇੰਟਰਨੈਟ ਤੋਂ ਚਿੱਠੀ ਪੜ੍ਹ ਕੇ ਫਿਰ ਬੂਟਾ ਸਿੰਘ ਰੋ ਪਿਆ ਸੀ। ਫਿਰ ਕਹਿੰਦਾ ਮੈਂ ਤਾਂ ਰੋਇਆ, ਆਹ ਗੱਲ ਜਦੋਂ ਮਹਾਰਾਜ ਨੂੰ ਅੰਦਰ ਚੜਾਉਣ ਗਏ ਸੀ ਨਾ, ਉਦੋਂ ਮਹਾਰਾਜ ਨੇ ਆਪ ਬਚਨ ਕੀਤੇ ਸੀ। ਚਿੱਠੀ 'ਚ ਲਿਖਿਆ ਸੀ ਪਹਿਲਾਂ ਸ਼ੁਰੂ 'ਚ ਇਹ ਕੀਰਤਨ ਦਾ ਆਖਰੀ ਸਾਲ ਹੋ- ਹੋਵੇਗਾ। ਅੰਤ ਵਿੱਚ ਲਿਖਿਆ ਸੀ ਇਹ ਕੀਰਤਨ ਦਾ ਆਖਰੀ ਸਾਲ ਹੀ ਹੋਵੇਗਾ। ਥੱਲੇ ਈਸਰ ਸਿੰਘ ਆਪਣਾ ਨਾਂ ਲਿਖਿਆ ਸੀ। ਫਿਰ ਕਹਿੰਦਾ ਮੈਂ ਇਸ ਨੂੰ ਦੇਖ ਕੇ ਮੈਂ ਰੋ ਪਿਆ, ਰਹਿ ਨਾ ਹੋਇਆ। ਫਿਰ ਐਵੇਂ ਹੀ ਹੋਇਆ ਸੀ, ਭਾਣਾ ਵਰਤਾ ਗਏ ਸੀ। ਫਿਰ ਮਹਾਰਾਜ ਦੇ ਸਰੀਰ ਦੇ ਨਾਲ ਹੀ ਵਾਪਸ ਇੰਡੀਆ ਆਇਆ ਸੀ।
ਤੁਸੀਂ ਕੋਲ ਕਿੰਨੇ ਕੁ ਜਾਣੇ ਸੀਗੇ ਕੋਲ ਦੇ?
ਹਾਂਜੀ, ਸਤਾਰਾਂ ਅਠਾਰਾਂ ਦਾ ਜਥਾ ਹੁੰਦਾ ਸੀ ਮਹਾਰਾਜ ਜੀ ਨਾਲ।
ਕਿੰਨੇ ਕੁ ਜਾਣੇ ਸੀ ਕੋਲ ਜਦੋਂ ਕੋਲ ਸੀ ਐਂਡ?
ਨਾ, ਕੋਲੇ ਨਹੀਂ ਸੀ। ਮਹਾਰਾਜ ਜੀ ਨੇ ਦੱਸਿਆ ਸੀ ਰਾਤ ਨੂੰ ਵੀ ਇਕੱਲੇ ਇਸ਼ਨਾਨ ਕਰਕੇ ਅਰਦਲੀਆ ਹੁੰਦਾ ਸੀ, ਚੌਂਕੜਾ ਲਾ ਕੇ ਬੈਠ ਜਾਂਦੇ। ਇੱਕ ਵਜੇ ਇਸ਼ਨਾਨ ਕਰਕੇ ਦੋ ਵਜੇ ਨੂੰ ਬੈਠ ਜਾਂਦੇ ਸੀ। ਤਿੰਨ ਵਜੇ ਅਰਦਲੀਆ ਉਹ ਚਾਹ ਛਕਦੇ ਹੁੰਦੇ। ਚਾਹ ਉਹਨਾਂ ਦੀ ਆਹ ਨਹੀਂ ਸੀ ਹੁੰਦੀ ਜਿਹੜੀ ਆਪਾਂ ਪੀਂਦੇ ਹਾਂ, ਉਹ ਹਰੀ ਪੱਤੀ ਜੀ ਹੁੰਦੀ ਸੀ, ਉਹ ਸਿੱਧੀ ਬੂਟਿਆਂ ਤੋਂ ਤੋੜੀ ਹੋਈ Green tea.
Green tea, green green tea, ਹਾਂਜੀ। ਹਾਂ, ਹੁਣ ਵੀ ਉਹ।
ਆਹੋ, ਅਸਾਮ ਚੋਂ ਉਹ ਲੈ ਕੇ ਆਉਂਦੇ ਸੀ, ਪੂਰੀ ਸੁੱਚ ਪਵਿੱਤਰਤਾ ਨਾਲ। ਉਹ ਅਰਦਲੀਏ ਨੂੰ ਹੁਕਮ ਸੀ ਬਈ ਅੰਦਰ ਆਉਣਾ। ਉਹ ਕਹਿੰਦਾ ਮੈਂ ਕੋਸ਼ਿਸ਼ ਜੀ ਕਰਕੇ ਲੈ ਕੇ ਆਉਣਾ ਹੁੰਦਾ ਸੀ ਚਾਹ ਇੱਕ ਕੱਪ ਛੋਟਾ ਜਿਹਾ, ਤੇ ਜਿਹੜੀ ਖੂਹ ਚੋਂ ਪਾਣੀ ਨਿਕਲਦਾ ਸਿਆਲਾਂ 'ਚ ਉਹੀ ਜੀ, ਨਾਲ ਹੀ ਟਾਵਲ, ਨਾਲ ਹੀ ਇੱਕ ਟਰੇ ਜੀ ਜਲ ਵਰਤਣ ਲਈ। ਕਹਿੰਦਾ ਹੁਕਮ ਸੀ ਵੀ ਵਾਹਿਗੁਰੂ, ਇਹ ਕਹਿੰਦੇ ਹੌਲੀ ਦੇ ਨੇ ਕਹਿਣਾ ਜਿਹੜੇ ਸਾਡੇ ਕੰਨਾਂ ਤੱਕ ਸੁਣੇ, ਤਿੰਨ ਵਾਰ ਕਹਿਣਾ, ਇੱਕ ਮਿੰਟ ਰੁਕ ਕੇ, ਬੁਲਾਉਣਾ ਨਹੀਂ। ਕਹਿੰਦਾ ਜੇ ਮੈਂ ਅੱਖਾਂ ਖੋਲਾਂ ਠੀਕ ਹੈ, ਫਿਰ ਨੇੜੇ ਲੈ ਲੈਣਾ, ਫਿਰ ਇਸ਼ਾਰਾ ਕਰ ਦਿੰਦੇ ਸੀ। ਬੋਲਦੇ ਨਹੀਂ ਸੀ ਹੁੰਦੇ ਅੱਠ ਵਜੇ ਤੱਕ, ਤੜਕੇ ਦੋ ਵਜੇ ਤੋਂ ਬੈਠ ਕੇ। ਤੇ ਫਿਰ ਕਹਿੰਦਾ ਸੀ ਉਹ ਅਰਦਲੀਆ ਕਹਿੰਦਾ ਸੀ ਮੈਂ ਚਾਹ ਫੜਾ ਦਿੰਦਾ, ਜੇ ਨਾ ਕਿਤੇ ਅੱਖਾਂ ਖੋਲਣ ਤਾਂ ਮੈਂ ਮੁੜਿਆ ਆਉਣਾ। ਤਿੰਨ ਵਾਰ ਮਿੰਟ ਮਿੰਟ ਬਾਅਦ ਵਾਹਿਗੁਰੂ, ਹੌਲੀ ਦੇ ਨੇ ਕਹਿਣ ਦਾ ਹੁਕਮ ਸੀ, ਤੇਜ਼ ਨਹੀਂ। ਫਿਰ ਕਹਿੰਦਾ ਉਦਾਂ ਜਿੱਦਾਂ ਸਰੀਰ ਛੱਡਿਆ ਉਦਾਂ ਜਾਂ ਪਹਿਲੀ ਵਾਰੀ ਮੈਂ ਕਿਹਾ ਵਾਹਿਗੁਰੂ। ਫਿਰ ਉਹਨਾਂ ਨੇ ਅੱਖਾਂ ਖੋਲ੍ਹ ਕੇ ਇਸ਼ਾਰਾ ਕੀਤਾ। ਪਹਿਲੀ ਵਾਰ ਜ਼ਿੰਦਗੀ ਸੀ ਪਜਾਮਾ ਪਾ ਕੇ, ਜਰਾਬਾਂ ਪਾ ਕੇ, ਦਸਤਾਰ ਸਜਾ ਕੇ ਉਦਾਂ ਬੈਠੇ ਸੀ। ਨਹੀਂ ਤਾਂ ਸਿਰ ਤੇ ਪਟਕਾ ਜਿਹਾ ਹੁੰਦਾ ਸੀ, ਖੁੱਲ੍ਹੇ ਜਿਹੇ ਕੱਪੜੇ ਹੁੰਦੇ ਸੀ। ਦੀਵਾਨ 'ਚ ਜਾਣ ਮੌਕੇ ਹੀ ਪਾਉਂਦੇ ਸੀ ਪਜਾਮਾ ਵਗੈਰਾ, ਦਸਤਾਰ ਸਜਾਉਣੀ ਹੈ। ਉਦਾਂ ਸਜਾ ਕੇ ਸਾਰਾ ਕੁਝ ਬੈਠੇ ਸੀ। ਉਹ ਕਹਿੰਦਾ ਮੈਂ ਵੀ ਹੈਰਾਨ ਹੋ ਗਿਆ, ਅਰਦਲੀਆ ਅੰਦਰ ਇਕੱਲਾ ਗਿਆ ਸੀ।
ਰਾਤ ਨੂੰ ਸਾਨੂੰ ਸਾਰਿਆਂ ਨੂੰ ਦੱਸਦਾ ਸੀ ਸਾਰਾ ਕੁਝ ਵੀ ਉਹ ਸਮਾਂ ਆ ਗਿਆ ਜਿਹਨੂੰ ਮੈਂ ਬਹੁਤ ਚਾਅ ਨਾਲ ਉਡੀਕਦਾ।
ਹਾਏ
ਹਾਂਜੀ, ਉਹ ਇਹ ਲਿਖਿਆ ਆ ਆਪਣੇ ਮੁੱਲ
ਹਾਂ, ਈਸ਼ਵਰ ਮੁੱਲਿਆ ਵਿੱਚ
ਹਾਂ, ਇਹ ਇਹ
ਇਹ ਵੀ ਬਹੁਤ
ਲਿਖਿਆ ਬਈ
ਲਿਖੇ, ਇਹ ਲਿਖੇ।
ਚਾਅ ਮੈਨੂੰ ਮਤਲਬ
ਜਿੰਨਾ ਕਿਸੇ ਨੂੰ ਆਪਣੇ ਵਿਆਹ ਦੇ ਦਿਨ ਦਾ ਚਾਅ ਹੁੰਦਾ, ਉਹ ਤੋਂ ਹਜ਼ਾਰ ਗੁਣੇ ਜ਼ਿਆਦਾ ਚਾਅ ਮੈਨੂੰ ਸਰੀਰ
ਯਾ
ਇਹ
ਛੱਡਣ ਦਾ।
ਹਾਏ ਹਾਏ ਲਿਖਿਆ, ਹਾਏ ਲਿਖਿਆ।
ਛੱਡਣ ਦਾ, ਹਾਂਜੀ, ਆਹ ਚੀਜ਼ ਲਿਖਿਆ।
ਮੈਂ ਚਾਹੁੰਦਾ ਵੀ ਕਦੋਂ ਇਹ ਖੱਪਰ ਜਾ ਭੰਨ ਕੇ ਗੁਰੂ ਨਾਨਕ ਮਹਾਰਾਜ ਵਿੱਚ ਭੇਦ ਹੋਇਆ ਜਾਇਆ ਜਾਵੇ।
ਵਿਛੋੜਾ ਬਹੁਤ ਔਖਾ।
ਹੂੰ ਇਉਂ ਫਿਰ ਉਹ ਚੌਂਕੜਾ ਲਾ ਕੇ ਤਿੰਨ ਵਜੇ ਚਾਹ ਛਕ ਕੇ ਉਦੋਂ ਹੀ ਕਿਤੇ ਸਰੀਰ ਛੱਡ ਗਏ।
ਬੋਲੇ ਬੋਲੇ ਸੋ ਨਿਹਾਲ।
ਹਾਂ, ਚੱਲੀਏ ਆਪਾਂ ਦੂਜੇ।
ਸਤਿ ਸ਼੍ਰੀ ਅਕਾਲ।
ਹੋਰ ਬਚਨ ਕਰਨੇ ਫਿਰ ਉੱਥੇ ਆਜੋ, ਹੁਣ ਆਪਾਂ ਜਾਣਾ ਦੂਜੇ।